ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪ ਦੇ YouTube channel ViRk Stud FaRm Santnagar ਤੇ। ਅੱਜ ਆਪਾਂ ਹਨੂਮਾਨਗੜ੍ਹ ਮੇਲੇ ਤੇ ਆਏ ਆ। ਆਪਣੇ ਬਹੁਤ ਹੀ ਪਿਆਰੇ ਸੱਜਣ ਸੁਸ਼ੀਲ ਸਰਪੰਚ ਡੂਕੀਆ ਫਾਰਮ ਵਾਲਿਆਂ ਦਾ ਘੋੜਾ ਆਇਆ ਇੱਥੇ ਤੇ ਤੁਹਾਨੂੰ ਵਿਖਾਉਂਦੇ ਆ ਆਪਾਂ। ਕੀ ਹਾਲ ਚਾਲ ਹੈ ਬ੍ਰਦਰ? ਹੋਰ ਠੀਕ ਠਾਕ ਹੈ? ਕਿੱਦਣ ਦੇ ਆਏ ਮੇਲੇ ਤੇ? ਠੀਕ ਹੈ, ਠੀਕ ਹੈ। ਲੈਂਦਾ ਘੋੜਾ? ਦੋ ਡਿਟੇਲ ਘੋੜੇ ਦੀ।
ਘੋੜਾ Zorawar ਦਾ ਬੱਚਾ ਹੈ।
ਠੀਕ ਹੈ।
ਪੁੱਤ ਹੈ।
ਕਾਂਟੇ ਦਾ ਪੁੱਤ ਹੈ ਤੇ Zorawar ਦਾ ਬੱਚਾ ਹੈ। ਠੀਕ ਹੈ, ਠੀਕ।
64+ ਹਾਈਟ ਹੈ।
ਠੀਕ ਹੈ।
ਰਿਜ਼ਲਟ ਅਭੀ ਆਏ ਹੋਏ ਹੈਂ ਦੋ।
ਤੇ ਮੀਟਿੰਗ ਸਰਵਿਸ ਚਾਲੂ ਹੈ? ਠੀਕ ਹੈ, ਠੀਕ ਹੈ। ਤੇ ਕਿੰਨੀ ਫੀਸ ਰੱਖੀ ਮੀਟਿੰਗ? 31,000 ਫੀਸ ਹੈ। ਮੀਟਿੰਗ ਸਰਵਿਸ ਇਹਦੀ, Stud Service ਚਾਲੂ ਹੈ। ਲਕਸ਼ਮੀ ਕਦਮ ਬੱਚਾ ਹੈ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਮਾਰਵਾੜੀ। ਬਾਕੀ ਜੇ ਗੱਲ ਕਰੀਏ ਪਿਓਰ ਮਾਰਵਾੜ ਦੀ, ਉਹਦੇ ਚੋਂ ਸਵਾਏ ਸਿੰਘ ਰਣਸੀ ਗਾਉਂ, ਉਹਨਾਂ ਦੇ ਘਰੇ ਬਰੀਡ ਹੋਇਆ। ਤੁਸੀਂ ਵੇਖੋ ਬੱਚੇ ਦੀ ਕੱਟ ਕੰਡੀਸ਼ਨ, ਬੋਡੀ ਸਟਰਕਚਰ ਬਹੁਤ ਹੀ ਜ਼ਿਆਦਾ ਚੰਗਾ ਤੇ ਜਿਵੇਂ ਮਾਰਵਾੜੀ ਕਰੈਕਟਰਿਸਟਿਕ 100% ਪਿਓਰ marwadi ਘੋੜਾ ਹੈ। ਬਾਕੀ ਬਾਈ ਨੇ ਜ਼ਿਆਦਾ ਘੋੜਾ ਪ੍ਰਮੋਟ ਨਹੀਂ ਹਜੇ ਤੱਕ ਕੀਤਾ, ਨਾ ਹੀ ਇਹਦੀ ਕੋਈ ਵੀਡੀਓ ਬਣਾਈ, ਫੇਰ ਵੀ ਘੋੜੇ ਨੂੰ ਬਹੁਤ ਚੰਗਾ ਰਿਸਪੌਂਸ ਮਿਲਦਾ ਹਰ ਤੁਸੀਂ। ਬਾਕੀ ਜੇ ਕਿਸੇ ਵੀਰ ਭਰਾ ਨੇ ਘੋੜੇ ਦੀ ਜ਼ਿਆਦਾ ਜਾਣਕਾਰੀ ਲੈਣੀ ਹੈ ਤੇ ਤੁਹਾਨੂੰ ਨੰਬਰ ਆਪਾਂ ਸਰਪੰਚ ਸਾਹਿਬ ਦਾ ਪਾ ਦਾਂਗੇ ਤੇ ਉੱਤੇ ਦਿੱਤੇ ਗਏ ਨੰਬਰ ਤੇ ਕੰਟੈਕਟ ਕਰ ਲਿਓ ਤਾਂ ਕਿ ਤੁਹਾਨੂੰ Stud Service ਦੇ ਬਾਰੇ ਜਾਂ ਹਰ ਜਾਣਕਾਰੀ ਘੋੜੇ ਦੀ ਮਿਲ ਸਕੇ। ਤੇ ਇਹ ਘੋੜਾ ਐਲਾਮਾਬਾਦ ਦੇ ਕੋਲ ਮਮੇਰਾ ਪਿੰਡ, ਉੱਥੇ ਬਾਈ ਦਾ ਫਾਰਮ ਹੈ। ਜੇ ਕਿਸੇ ਨੇ Stud Service ਲੈਣੀ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ। ਰੂਮ ਫੈਸਿਲਿਟੀ, ਹਰ ਫੈਸਿਲਿਟੀ, ਡਾਕਟਰ ਫੈਸਿਲਿਟੀ, ਸਾਰੀਆਂ ਫੈਸਿਲਿਟੀਆਂ ਤੁਹਾਨੂੰ ਉੱਥੇ ਮਿਲਣਗੀਆਂ। ਬਾਕੀ ਜੇ ਕਿਸੇ ਵੀਰ ਭਰਾ ਨੇ ਚੈੱਕ ਪਾਸ ਘੋੜੀ ਖੜ ਕੇ ਜਾਂ ਖੜਨੀ ਹੋਵੇ, ਫਿਰ ਵੀ ਉਹ ਵੀ ਫੈਸਿਲਿਟੀ ਹੈਗੀ ਏ। ਉਹਦੀ ਆਪਾਂ ਜਿਹੜਾ ਕੁਛ ਆਪਣਾ ਹੋਊਗਾ ਚਾਰਜ ਵਗੈਰਾ, ਉਹ ਬਾਈ ਤੁਹਾਨੂੰ ਦੱਸ ਦੇਗਾ। ਬਾਕੀ ਕਿਵੇਂ ਦੀ ਲੱਗੀ ਵੀਡੀਓ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਧੰਨਵਾਦ ਜੀ।